ਜੰਮੂ ਕਸ਼ਮੀਰ ਦੇ ਵਿੱਚ ਦੁਬਾਰਾ ਫੌਜੀਆਂ ਤੇ ਅੱਤਵਾਦੀਆਂ ਦੇ ਵਿੱਚ ਝੜਪ ਹੋਈ ਹੈ, ਜਿਸ ਦੇ ਵਿੱਚ ਚਾਰ ਫੌਜੀ ਸ਼ਹੀਦ ਹੋ ਗਏ ਨੇ। ਵਾਹਨਾਂ ਦੇ ਉੱਤੇ ਅੱਤਵਾਦੀਆਂ ਵੱਲੋਂ ਘਾਤ ਲਗਾ ਕੇ ਹਮਲਾ ਕੀਤਾ ਗਿਆ। ਵਾਹਨ ਜਿਹੜੇ ਫੌਜ ਨੂੰ ਲਿਜਾ ਰਹੇ ਸੀ, ਉਹਨਾਂ ਉੱਤੇ ਹਮਲਾ ਕੀਤਾ ਗਿਆ। ਰਸਤੇ ਦੇ ਵਿੱਚ ਹੀ ਕਨਵॉय ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਦੋ ਵਾਹਨ ਸੀ, ਇੱਕ ਟਰੱਕ ਤੇ ਇੱਕ ਜੀਪ ਸੀ, ਜਿਸ ਦੇ ਵਿੱਚ ਫੌਜੀ ਸੀ, ਉਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਦਰਅਸਲ ਸੂਰਨਕੋਟ ਥਾਣੇ ਦੇ ਅਧੀਨ ਪੈਂਦੇ ਡੇਰਾ ਵਾਲੀ ਗਲੀ ਤੇ ਬੁਫਲਿਆਜ਼ ਦਾ ਜਿਹੜਾ ਮੋੜ ਹੈਗਾ, ਉੱਥੇ ਜਾ ਕੇ ਇਹ ਕਾਂਡ ਹੋਇਆ ਹੈ। ਦਰਅਸਲ ਜਿਹੜੀ ਫੌਜ ਹੈ, ਉਹਨਾਂ ਨੂੰ ਖੂਫੀਆ ਜਾਣਕਾਰੀ ਮਿਲੀ ਸੀ ਕਿ ਅੱਤਵਾਦੀ ਇੱਥੇ ਲੁਕੇ ਹੋਏ ਨੇ ਤੇ ਉੱਥੇ ਕਨਵॉय ਜਿਹੜਾ ਭੇਜਿਆ ਜਾ ਰਿਹਾ ਸੀ, ਹੋਰ ਫੌਜੀ ਭੇਜੇ ਜਾ ਰਹੇ ਸੀ, ਤਲਾਸ਼ੀ ਮੁਹਿੰਮ ਚਲਾਣੀ ਸੀ ਔਰ ਇਸੇ ਦੇ ਚੱਲਦੇ ਹਮਲਾ ਕਰ ਦਿੱਤਾ ਗਿਆ। ਇਸੇ ਮੋੜ ਦੇ ਉੱਤੇ ਹਮਲਾ ਕਰ ਦਿੱਤਾ ਗਿਆ ਔਰ ਉਸ ਮੋੜ ਦੇ ਉੱਤੇ ਅੰਨ੍ਹੇਵਾਹ ਫਾਇਰਿੰਗ ਹੋਈ ਹੈ। ਫੌਜ ਦੀ ਜਿਪਸੀ ਤੇ ਟਰੱਕ ਜਿਹੜਾ ਉਹ ਬੁਰੀ ਤਰ੍ਹਾਂ ਤੋੜਿਆ ਗਿਆ, ਨਸ਼ਟ ਕੀਤਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਫੌਜੀ ਚਾਰ ਜਿਹੜੇ ਨੇ ਉਹ ਸ਼ਹੀਦ ਹੋ ਗਏ, ਇਸ ਤੋਂ ਇਲਾਵਾ ਤਿੰਨ ਜ਼ਖਮੀ ਦੱਸੇ ਜਾ ਰਹੇ ਨੇ। ਪਰ ਇਸ ਮਾਮਲੇ ਨੂੰ ਲੈ ਕੇ ਫੌਰੀ ਤੌਰ ਦੇ ਉੱਤੇ ਐਕਸ਼ਨ ਕੀਤਾ ਗਿਆ, ਹੋਰ ਸੁਰੱਖਿਆ ਬਲ ਮੰਗਵਾਇਆ ਗਿਆ, ਜ਼ਿਲ੍ਹਾ ਪੱਧਰੀ ਸੁਰੱਖਿਆ ਬਲ ਵੀ ਮੰਗਾਏ ਗਏ ਔਰ ਅੱਤਵਾਦੀਆਂ ਦੀ ਭਾਲ ਜਿਹੜੀ ਉਸ ਇਲਾਕੇ ਦੇ ਵਿੱਚ ਸ਼ੁਰੂ ਕਰ ਦਿੱਤੀ ਗਈ। ਤੁਹਾਨੂੰ ਦੱਸ ਦਈਏ ਕਿ ਇਹ ਉਹ ਇਲਾਕਾ ਜਿਹਦੇ ਆਸੇ-ਪਾਸੇ ਜੰਗਲ ਨੇ, ਖਾਸੇ ਘਣੇ ਜੰਗਲ ਨੇ ਔਰ ਉੱਥੇ ਜਾ ਕੇ ਲੁਕੇ ਹੋਏ ਸੀ ਅੱਤਵਾਦੀ, ਜਿਨ੍ਹਾਂ ਨੇ ਘਾਤ ਲਗਾ ਕੇ ਨਿਸ਼ਾਨੇਬਾਜ਼ੀ ਸ਼ੁਰੂ ਕਰ ਦਿੱਤੀ। ਜਦੋਂ ਹੀ ਇੱਥੇ ਫੌਜ ਦਾ ਕਨਵॉय ਪਹੁੰਚਿਆ, ਉਹਨਾਂ ਦੀਆਂ ਗੱਡੀਆਂ ਤੇ ਵਾਹਨਾਂ ਦੇ ਉੱਤੇ ਹਮਲਾ ਕਰ ਦਿੱਤਾ ਗਿਆ। ਇਸ ਤਰ੍ਹਾਂ ਦਾ ਮਾਮਲਾ ਪਹਿਲਾਂ ਵੀ ਸਾਹਮਣੇ ਆਇਆ ਸੀ। ਅਪ੍ਰੈਲ ਮਹੀਨੇ ਦੇ ਵਿੱਚ ਇੱਕ ਕਨਵॉय ਜਾ ਰਿਹਾ ਸੀ ਫੌਜ ਦਾ, ਜਿਸ ਉੱਤੇ ਹਮਲਾ ਕਰ ਦਿੱਤਾ ਜਾਂਦਾ ਤੇ ਉਸ ਵੇਲੇ ਵੀ ਪੰਜ ਦੇ ਕਰੀਬ ਫੌਜੀ ਜਿਹੜੇ ਨੇ ਉਹ ਸ਼ਹੀਦ ਹੋ ਜਾਂਦੇ ਨੇ ਔਰ ਇੱਕ ਉੱਚ ਅਧਿਕਾਰੀ ਜਿਹੜਾ ਫੌਜ ਦਾ ਸੀਗਾ, ਉਸ ਨੂੰ ਵੀ ਗੋਲੀ ਲੱਗਦੀ ਹੈ, ਉਹ ਵੀ ਜ਼ਖਮੀ ਹੁੰਦਾ ਹੈ। ਖੈਰ, ਇਸ ਮਾਮਲੇ ਦੇ ਵਿੱਚ ਫੌਰੀ ਤੌਰ ਦੇ ਉੱਤੇ ਐਕਸ਼ਨ ਸ਼ੁਰੂ ਕਰ ਦਿੱਤਾ ਗਿਆ। ਹਾਲਾਂਕਿ ਇਹ ਜ਼ਰੂਰ ਦੱਸਿਆ ਜਾ ਰਿਹਾ ਹੈ ਕਿ ਚਾਰ ਫੌਜੀ ਸ਼ਹੀਦ ਹੋ ਗਏ ਨੇ, ਤਿੰਨ ਜ਼ਖਮੀ ਦੱਸੇ ਜਾ ਰਹੇ ਨੇ। ਵੱਧ ਫੋਰਸਸ ਲਿਆ ਕੇ ਉੱਥੇ ਡਿਪਲੋਏ ਕੀਤੀਆਂ ਗਈਆਂ ਤੇ ਆਸ-ਪਾਸ ਮੁਹਿੰਮ ਜਿਹੜੀ ਆ ਉਹ ਹੋਰ ਤੇਜ਼ ਕਰ ਦਿੱਤੀ ਗਈ। ਫੌਜੀਆਂ ਦੇ ਵੱਲੋਂ ਨਵੀਂ ਫੌਜ ਮੰਗਾ ਕੇ ਹੋਰ ਵੱਡੇ ਪੱਧਰ ਦੇ ਉੱਤੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ। ਜੰਗਲ ਦੇ ਅੰਦਰ, ਘਣੇ ਜੰਗਲ ਦੇ ਅੰਦਰ ਜਾ ਕੇ ਸਰਚ ਆਪਰੇਸ਼ਨ ਸ਼ੁਰੂ ਕਰ ਦਿੱਤਾ ਗਿਆ, ਘਾਤ ਲਗਾ ਕੇ ਹਮਲਾ ਕੀਤਾ ਗਿਆ। ਲੰਘੇ ਦਿਨ ਤੋਂ ਆਪਰੇਸ਼ਨ ਜਾਰੀ ਸੀ ਔਰ ਹੁਣ ਦੁਬਾਰਾ ਅੱਜ ਸਵੇਰ ਤੋਂ ਇਹ ਆਪਰੇਸ਼ਨ ਜਿਹੜਾ ਉਹ ਬਰਕਰਾਰ ਹੈਗਾ ਆ। ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਨਿਊਟਰਲਾਈਜ਼ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਫੌਜ ਵੱਲੋਂ ਔਰ ਆਖਿਰਕਾਰ ਇਸ ਮਾਮਲੇ ਦੇ ਵਿੱਚ ਹੁਣ ਤੱਕ ਚਾਰ ਫੌਜੀਆਂ ਦੇ ਸ਼ਹੀਦ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਇੱਕ ਪਾਸੇ ਚਾਰ ਫੌਜੀ ਸ਼ਹੀਦ ਹੋ ਚੁੱਕੇ ਨੇ ਔਰ ਤਿੰਨ ਇਸ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਦੱਸੇ ਜਾ ਰਹੇ ਨੇ, ਪਰ ਅੱਤਵਾਦੀਆਂ ਨੂੰ ਲੱਭਣ ਦੀ ਕੋਸ਼ਿਸ਼ ਅਜੇ ਵੀ ਜਾਰੀ ਹੈ।
Subscribe to One India channel and never miss an update.